PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਥਾਣਾ ਧਾਰੀਵਾਲ ਅਧੀਨ ਪੈਂਦੇ ਪਿੰਡ ਜਾਪੂਵਾਲ ਵਿੱਚ ਕੰਧ ਬਣਾਉਣ ਨੂੰ ਲੈ ਕੇ ਹੋਏ ਝਗੜੇ ਦੌਰਾਨ ਕ੍ਰਿਸ਼ਨਾ ਦੇਵੀ ਦਾ ਇੱਟਾਂ ਮਾਰ ਕੇ ਕਤਲ ਕਰ ਦਿੱਤਾ ਗਿਆ। ਇਸ ਸੰਬੰਧੀ ਥਾਣਾ ਧਾਰੀਵਾਲ ਵਿਖੇ ਡੀਐਸਪੀ ਕੁਲਵੰਤ ਸਿੰਘ ਮਾਨ ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਮ੍ਰਿਤਕ ਔਰਤ ਕ੍ਰਿਸ਼ਨਾ ਦੇਵੀ ਦੇ ਪੁੱਤਰ ਜਤਿੰਦਰ ਕੁਮਾਰ ਦੇ ਬਿਆਨਾਂ ਤੇ ਹਰਦੀਪ ਕੁਮਾਰ, ਰਮਨ ਕੁਮਾਰ ਵਾਸੀਆਂ ਜਾਪੂਵਾਲ ਅਤੇ ਸੁਲੱਖਣ ਉਰਫ ਨਿੱਕਾ ਵਾਸੀ ਨਿੱਕਾ ਧਕਾਲਾ ਵਿਰੁੱਧ ਕੇਸ ਦਰਜ ਕਰਕੇ ਤਿੰਨਾਂ ਨੂੰ ਗ੍ਰਿਫਤਾਰ ਕਰ ਲਿਆ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਇਹ ਕੱਲ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜੀ ਇੱਕ ਜਾਪੂਵਾਲ ਲੜਾਈ ਹੋਈ ਹੈ, ਜਿਸ ਦੌਰਾਨ ਲੇਡੀ ਦੀ ਜਿਹੜੀ ਹੈ ਡੈਥ ਹੋ ਗਈ ਹੈ, ਤੇ ਉਸ ਤੇ ਫਿਰ ਅਸੀਂ ਲੇਡੀ ਦੇ ਜਿਹੜਾ ਲੜਕਾ ਹੈ ਜਤਿੰਦਰ, ਉਹਦੇ ਬਿਆਨਾਂ ਤੇ ਅਸੀਂ ਆਪਾਂ FIR ਦਰਜ ਕੀਤੀ ਹੈ ਜੀ। ਉਹਦੇ ਵਿੱਚ ਲੜਕੀ ਦਾ ਆਪਣੇ ਦੇਰ ਦੇ ਨਾਲ ਹੀ ਜਿਹੜਾ ਕੰਧ ਨੂੰ ਲੈ ਕੇ ਝਗੜਾ ਹੋਇਆ ਸੀ, ਜਿਸ ਦੌਰਾਨ ਉਹਦੇ ਲੜਕੇ ਮੁਤਾਬਕ ਉਹਦੇ ਮਾਤਾ ਦੇ ਇੱਟ ਵੱਜੀ, ਜਿਸ ਕਾਰਨ ਉਹਦੀ ਮੌਤ ਹੋ ਗਈ ਤੇ ਇਸ ਤੇ FIR ਦਰਜ ਕੀਤੀ।
ਸਰ, ਦੂਜੀ ਜਿਹੜੀ ਧਿਰ ਉਹਦਾ ਜਿਹਨੇ ਇੱਟ ਮਾਰੀ, ਉਹਦਾ ਨਾਮ ਕੀ ਸੀ?
ਉਹਨਾਂ ਨੇ ਵੱਲੋਂ ਤਿੰਨ ਬੰਦਿਆਂ ਦੇ, ਉਹਨਾਂ ਨੇ ਹਰਦੀਪ ਕੁਮਾਰ ਹੈ, ਉਹਦਾ ਲੜਕਾ ਰਮਨ ਕੁਮਾਰ ਹੈ ਤੇ ਇੱਕ ਸੁਲੱਖਣ ਹੈ, ਉਹਨਾਂ ਦੇ ਖਿਲਾਫ ਉਹਨਾਂ ਨੇ FIR ਦਰਜ ਕਰਾਈ ਸੀ।
ਸਰ, ਕੋਈ ਪੁਰਾਣੀ ਰੰਜਿਸ਼ ਹੈਗੀ?
ਪੁਰਾਣੀ ਰੰਜਿਸ਼ ਤੇ ਨਹੀਂ ਕੋਈ ਸਾਹਮਣੇ ਆਈ, ਬਟ ਇਹ ਹੈ ਕਿ ਇਹਨਾਂ ਦੀ ਕੰਧ ਜਿਹੜੀ ਹੈ, ਕੰਧ ਘਰ ਇਕੱਠੇ ਨੇ ਤੇ ਵਿੱਚ ਕੰਧ ਸਾਂਝੀ ਆ, ਉਸ ਤੋਂ ਲੈ ਕੇ ਇਹਨਾਂ ਦੀ ਲੜਾਈ ਹੋਈ।
ਸਰ, ਕਿੰਨੇ ਗ੍ਰਿਫਤਾਰ ਕੀਤੇ ਗਏ?
ਤਿੰਨ ਦੋਸ਼ੀ ਨੇ, ਤਿੰਨੇ ਗ੍ਰਿਫਤਾਰ ਕਰ ਲਏ।